ਸੰਤਾਂ ਨੇ ਇੰਝ ਦੱਸਿਆ ਸੀ ਕਿਵੇਂ ਆਵੇਗਾ ਖਾਲਸਾ ਰਾਜ। ਭਾਰਤ ਪਾਕਿਸਤਾਨ ਜੰਗ ਮਗਰੋਂ ਕੀ ਹੋਣ ਜਾ ਰਿਹਾ ਹੈ, ਦੇਖੋ ਪੂਰੇ ਸੰਕੇਤ। Gurbani Katha Chamatkar channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸੰਗਤ ਜੀ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਆਪਾਂ ਸਾਰੇ ਵੇਖ ਹੀ ਰਹੇ ਹਾਂ ਕਿ ਦੋ ਦੇਸ਼ਾਂ ਦੇ ਵਿਚਕਾਰ ਜੰਗ ਦਾ ਜਿਹੜਾ ਮਾਹੌਲ ਹੈ ਉਹ ਬਿਲਕੁਲ ਬਣਿਆ ਹੋਇਆ ਹੈ। ਦੋਵੇਂ ਦੇਸ਼ਾਂ ਦੇ ਹਾਲਾਤ ਜਿਹੜੇ ਨੇ ਅਤੀ ਤਣਾਅਪੂਰਨ ਬਣੇ ਹੋਏ ਨੇ, ਆਪਾਂ ਸਾਰੇ ਹੀ ਵੇਖ ਰਹੇ ਹਾਂ। ਤੇ ਦੂਸਰੇ ਪਾਸੇ ਆਪਾਂ ਵੇਖ ਦਈਏ ਕਿ ਕਿਸ ਤਰ੍ਹਾਂ ਜਿਹੜੇ ਬੰਦਗੀ ਵਾਲੇ ਸਤਪੁਰਸ਼ ਮਹਾਂਪੁਰਸ਼ ਨੇ, ਉਹਨਾਂ ਨੇ ਦੱਸਿਆ ਸੀ ਕਿ ਆਖਰ ਦੋ ਦੇਸ਼ਾਂ ਦਾ ਜਿਹੜਾ ਯੁੱਧ ਹੈ ਉਹ ਬਿਲਕੁਲ ਤੈਅ ਹੈ। ਇਹ ਭਵਿੱਖਬਾਣੀ ਤਾਂ ਬਹੁਤ ਪਹਿਲਾਂ ਹੀ ਹੋ ਚੁੱਕੀ ਸੀ। ਜੰਗ ਦਾ ਕਾਰਨ ਕੋਈ ਵੀ ਹੋਵੇ, ਪਰ ਦੋ ਦੇਸ਼ਾਂ ਦੇ ਵਿਚਕਾਰ ਜਿਹੜਾ ਯੁੱਧ ਹੈ ਨਾ, ਯੁੱਧ ਬਿਲਕੁਲ ਹੋ ਕੇ ਰਹੇਗਾ, ਯੁੱਧ ਕੇਵਲ ਜ਼ਰੂਰ ਹੋਵੇਗਾ। ਹੁਣ ਦੇਖਦੇ ਹਾਂ ਆਪਾਂ ਯੁੱਧ ਦੇ ਆਸਾਰ ਜਿਹੜੇ ਨੇ ਉਹ ਬਣੇ ਹੋਏ ਨੇ। ਇਸੇ ਤਰ੍ਹਾਂ ਜਦੋਂ ਖਾਲਸਾ ਰਾਜ ਆਵੇਗਾ, ਖਾਲਸਾ ਰਾਜ ਜਦੋਂ ਆਉਣਾ ਹੈ ਉਦੋਂ ਵੀ ਯੁੱਧ ਜਿਹੜਾ ਹੈ ਉਹ ਜ਼ਰੂਰ ਹੋਵੇਗਾ। ਖਾਲਸਾ ਰਾਜ ਦੇ ਆਉਣ ਤੋਂ ਪਹਿਲਾਂ ਇੱਕ ਐਸਾ ਜੰਗ ਹੋਏਗਾ, ਰੂਸ ਜਿਹੜਾ ਹੈ ਉਹ ਸਾਡੇ ਤੇ ਅਟੈਕ ਕਰੇਗਾ, ਭਾਰਤ ਤੇ ਜਿਹੜਾ ਅਟੈਕ ਕਰੇਗਾ, ਤੇ ਰੂਸ ਦੇ ਅਟੈਕ ਤੋਂ ਬਾਅਦ ਚੀਨ ਤੇ ਰੂਸ ਦੋਵੇਂ ਮਿਲ ਕੇ ਭਾਰਤ ਤੇ ਹਮਲਾ ਕਰਨਗੇ ਤੇ ਭਾਰਤ ਨੂੰ ਨੇਸਤੋ ਨਾਬੂਦ ਕਰ ਦੇਣਗੇ। ਤੇ ਉਸ ਤੋਂ ਬਾਅਦ ਜਦੋਂ 12-12 ਕੋਹ ਤੇ ਦੀਵਾ ਜਗਣਾ, ਫਿਰ ਕਾਬਲ ਦੇ ਵੱਲੋਂ ਇੱਕ ਦਲੀਪ ਸਿੰਘ ਨਾਮ ਦਾ ਸਿੱਖ ਆਏਗਾ, ਮਹਾਰਾਜਾ ਆਏਗਾ, ਦਲੀਪ ਸਿੰਘ ਜਿਸ ਦਾ ਨਾਮ ਹੋਏਗਾ, ਉਹ ਆਣ ਕੇ ਖਾਲਸਾ ਰਾਜ ਕਾਇਮ ਕਰੇਗਾ। ਹਲੇ ਉਸ ਵਿੱਚ ਬਹੁਤ ਸਮਾਂ ਪਿਆ ਸਾਧ ਸੰਗਤ। ਜਿਹੜੀਆਂ ਬੰਦਗੀ ਵਾਲਿਆਂ ਨੇ ਗੱਲਾਂ ਕੀਤੀਆਂ ਨੇ, ਇਹ ਕੋਈ ਆਮ ਗੱਲਾਂ ਨਹੀਂ ਵੀ ਉਹਨਾਂ ਨੇ ਕਰ ਦਿੱਤੀਆਂ ਤੇ ਕੋਈ ਆਮ ਹੋਣਗੀਆਂ। ਇਹ ਚੀਜ਼ਾਂ ਆਮ ਨਹੀਂ, ਇਹਦੇ ਵਿੱਚ ਬਹੁਤ ਵੱਡੀ ਸਿੱਖਿਆ ਛੁਪੀ ਹੋਈ ਹੈ, ਇਹਦੇ ਵਿੱਚ ਬਹੁਤ ਵੱਡੀਆਂ ਚੀਜ਼ਾਂ ਛੁਪੀਆਂ ਹੋਈਆਂ ਨੇ। ਸਾਧ ਸੰਗਤ, ਜੇ ਬੰਦਗੀ ਵਾਲਿਆਂ ਨੇ ਕੋਈ ਚੀਜ਼ ਕਹੀ ਹੈ ਤਾਂ ਉਹਦਾ ਕੋਈ ਨਾ ਕੋਈ ਜਿਹੜਾ ਹੈ ਤਰੀਕਾ ਹੈ, ਕੋਈ ਨਾ ਕੋਈ ਚੀਜ਼ ਦਾ ਜਿਹੜਾ ਸਟੈਂਡ ਹੈ, ਆਪਾਂ ਇਸ ਚੀਜ਼ ਨੂੰ ਜਿਹੜਾ ਹੈ ਵੇਖ ਸਕਦੇ ਹਾਂ। ਦੋ ਦੇਸ਼ਾਂ ਦਾ ਆਪਸੀ ਰੌਲਾ ਹੈ, ਪਰ ਇਹ ਗੱਲ ਯਾਦ ਰੱਖਿਓ ਵੀ ਖਾਲਸਾ ਰਾਜ ਹਲੇ ਟਾਈਮ ਲੱਗੇਗਾ, ਪਰ ਉਸ ਤੋਂ ਪਹਿਲਾਂ ਦੁਨੀਆ ਦਾ ਬਹੁਤ ਵੱਡਾ ਖਾਤਮਾ ਹੋਣਾ ਹੈ, ਚਾਹੇ ਉਹ ਕਿਸੇ ਇੱਦਾਂ ਦੀਆਂ ਜੰਗਾਂ ਕਰਕੇ ਹੋ ਜੇ, ਚਾਹੇ ਕੁਦਰਤ ਦੀ ਕਰੋਪੀ ਕਰਕੇ ਹੋ ਜੇ, ਤੇ ਚਾਹੇ ਕੋਈ ਤਰੀਕਾ ਹੋਰ ਬਣ ਜਾਏ, ਪਰ ਦੁਨੀਆ ਦਾ ਜਿਹੜਾ ਖਾਤਮਾ ਹੈ ਨਾ ਉਹ ਬਿਲਕੁਲ ਹੋਵੇਗਾ। ਦੁਨੀਆ ਦੇ ਖਾਤਮੇ ਤੇ ਗੱਲ ਜਿਹੜੀ ਹੈ ਨਾ ਸਾਰੀ ਟਿਕੀ ਹੋਈ ਹੈ। ਦੁਨੀਆ ਦਾ ਖਾਤਮਾ ਜਿਹੜਾ ਹੈ ਉਹ ਬਿਲਕੁਲ ਤੈਅ ਹੈ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਹਾਲਾਂਕਿ ਖਾਲਸੇ ਦਾ ਜਿਹੜਾ ਰਾਜ ਹੋਏਗਾ, ਹੁਣ ਕਈ ਸਵਾਲ ਕਰਦੇ ਨੇ ਵੀ ਤੁਹਾਡੇ ਕੋਲੇ ਮੈਪ ਕੀ ਹੈ ਵੀ ਖਾਲਸੇ ਦਾ ਰਾਜ ਕਿਸ ਤਰ੍ਹਾਂ ਦਾ ਹੋਏਗਾ। ਕਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਪੜ੍ਹਿਓ ਸਾਧ ਸੰਗਤ, ਜਿਹੜੇ ਸਵਾਲ ਕਰਦੇ ਆ ਨਾ, ਕਦੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਪੜ੍ਹਿਓ, ਤੁਹਾਨੂੰ ਸਮਝ ਲੱਗ ਜਾਏਗੀ ਕਿ ਉਸ ਦਾ ਰਾਜ ਜਿਹੜਾ ਨਾ ਉਹ ਕੈਸਾ ਰਾਜ ਸੀ। ਉਸ ਦੇ ਰਾਜ ਦੇ ਵਿੱਚ ਕੋਈ ਜੇਲ੍ਹ ਨਹੀਂ ਸੀ ਗਿਆ, ਜੇਲ੍ਹਾਂ ਦੇ ਵਿੱਚ ਘਾਹ ਉੱਗ ਖੜਿਆ ਸੀ, ਜੇਲ੍ਹਾਂ ਦੇ ਵਿੱਚ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਜਿਹੜੇ ਸੀ ਬੈਰਕ ਜੰਗ ਲੱਗ ਗਏ ਸੀ, ਕਿਉਂਕਿ ਕੋਈ ਜੇਲ੍ਹ ਨਹੀਂ ਸੀ ਜਾ ਰਿਹਾ, ਕਿਉਂਕਿ ਅਪਰਾਧ ਘੱਟ ਗਏ ਸੀ। ਉਸਦੇ ਰਾਜ ਵਿੱਚ ਕੋਈ ਭੁੱਖਾ ਨਹੀਂ ਸੀ ਸੁੱਤਾ, ਉਸਦੇ ਰਾਜ ਵਿੱਚ ਚੋਰੀਆਂ ਚਕਾਰੀਆਂ ਹੋਣੀਆਂ ਵੀ ਬੰਦ ਹੋ ਗਈਆਂ ਸੀ। ਇਹ ਹੈ ਖਾਲਸਾ ਰਾਜ, ਜਿਹੜੀ ਗੱਲ ਉਹਨੇ ਕਰ ਦਿੱਤੀ, ਕਰ ਦਿੱਤੀ। ਔਰ ਹਰ ਇੱਕ ਜਿੱਥੇ ਤਿੱਬਤ ਤੱਕ, ਕਾਬਲ ਕੰਧਾਰ ਤੋਂ ਲੈ ਕੇ ਉਸਨੇ ਕੰਨਿਆ ਕੁਮਾਰੀ ਤੱਕ ਝੰਡੇ ਝੁਲਾ ਦਿੱਤੇ ਖਾਲਸਾ ਰਾਜ ਦੇ। ਇਹ ਹੈ ਖਾਲਸਾ ਰਾਜ, ਜਦ ਕਿ ਉਹਨੇ ਕਿਸੇ ਨੂੰ ਦੁੱਖ ਜਾਂ ਤਕਲੀਫ ਨਹੀਂ ਦਿੱਤਾ, ਹਰ ਇੱਕ ਦੀ ਮਦਦ ਕੀਤੀ ਹੈ। ਧਾਰਮਿਕ ਸਥਾਨਾਂ ਦੀ ਵੀ ਜਿਹੜੀ ਹੈ ਉਸਨੇ ਬਿਲਕੁਲ ਮੁਰੰਮਤ ਕਰਵਾਈ, ਉਹਨਾਂ ਨੂੰ ਬਣਦਾ ਜਿਹੜਾ ਸਨਮਾਨ ਹੈ ਨਾ ਉਹ ਦਿੱਤਾ। ਇਹ ਹੈ ਖਾਲਸਾ ਰਾਜ ਸਾਧ ਸੰਗਤ, ਕਦੇ ਧਰਮਾਂ ਦੇ ਨਾਂ ਤੇ ਜੰਗ ਨਹੀਂ ਸੀ ਹੋਈ ਉਸਦੇ ਰਾਜ ਵਿੱਚ। ਇਹ ਹੈ ਖਾਲਸਾ ਰਾਜ ਦੀ ਡੈਫੀਨੇਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।